ਟੈਕਨੋਲਜੀ ਨਾਲ ਜਿਹੜਾ ਲੈਸ ਹੋਈ ਹੈ ਟ੍ਰੈਫਿਕ ਪੁਲਿਸ।
ਦੇਖੋ ਜੀ, ਪਹਿਲਾਂ ਅਸੀਂ ਲੋਕ ਲਾਉਂਦੇ ਸੀ ਗੱਡੀ ਨੂੰ, ਉਹ ਲੋਕ ਲਾ ਕੇ ਬੰਦਾ ਆਉਂਦਾ ਸੀਗਾ ਜਿਹਦੀ ਗੱਡੀ ਸੀਗੀ, ਉਹਦਾ ਅਸੀਂ ਚਲਾਨ ਕਰਦੇ ਸੀ। ਹੁਣ ਸਾਡੇ ਕੋਲ ਇੱਕ ਈ ਮਸ਼ੀਨਾਂ ਆ ਗਈਆਂ, ਇਹਦੇ ਵਿੱਚ ਆਰ ਟੀ ਓ ਸੰਗਰੂਰ ਦੀ ਜਿਹੜੀ I D ਆ ਗਈ, ਅਸੀਂ ਚਲਾਨ ਕਰ ਦਿੰਦੇ ਖੜ੍ਹੀ ਗੱਡੀ ਦਾ। ਜੇ ਕੋਈ ਬੰਦਾ ਜਾਂ ਬਾਜ਼ਾਰ ਦੇ ਵਿੱਚ ਜਾਂ ਪਾਰਕ ਤੋਂ ਬਗੈਰ ਗੱਡੀ ਕਿਤੇ ਵੀ ਖੜ੍ਹੀ ਆ, ਲੌਕ ਕਰਕੇ ਚਲੇ ਜਾਂਦੇ ਨੇ, ਅਸੀਂ ਉਹਦੀ ਫੋਟੋ ਖਿੱਚ ਕੇ ਉਹਦਾ ਚਲਾਨ ਕਰ ਦਿੰਦੇ ਹਾਂ। ਉਹ ਚਲਾਨ ਆਰ ਟੀ ਓ ਸਾਹਿਬ ਦੇ ਚਲਿਆ ਜਾਂਦਾ। ਚਲਾਨ ਹੋਣ ਤੋਂ ਬਾਅਦ ਉਹਦੇ ਵਿੱਚ ਅਸੀਂ ਸਲਿੱਪ ਕੱਢ ਕੇ ਅਗਲੇ ਦੇ ਬੰਪਰ 'ਤੇ ਟੰਗ ਦਿੰਦੇ ਹਾਂ, ਬਾਅਦ ਤੋਂ ਉਹ ਚਲਾਨ ਭਰਿਆ ਜਾਂਦਾ ਹੈਗਾ। ਉਹਦੇ ਵਿੱਚ ਲਿੰਕ ਆ, ਲਿੰਕ 'ਤੇ ਚਲਾਨ ਭਰਿਆ ਜਾਊਗਾ। ਇੱਕ ਤਾਂ ਸਿਫਾਰਸ਼ ਖਤਮ ਹੋ ਗਈ। ਵੱਡੀ ਗੱਲ ਤਾਂ ਇਹ ਹੈ, ਅੱਗੇ ਸਾਨੂੰ ਕੰਨ ਨੂੰ ਫੋਨ ਲਾਉਂਦਾ ਸੀ ਵੀ ਇਹ ਗੱਲ ਕਰਿਓ ਜੀ, ਰਹਿਣ ਦਿਓ, ਉਹ ਕੰਮ ਬੰਦ ਹੋ ਗਿਆ, ਕਿਉਂ ਉੱਥੇ ਗੱਡੀ ਕੋਲ ਕੋਈ ਹੁੰਦਾ ਨਹੀਂ, ਮੈਸੇਜ ਜਾਊ ਫੋਨ 'ਤੇ। ਇਹ ਬੜਾ ਸੁਖਾਲਾ ਹੋ ਗਿਆ। ਇਸ ਕਰਕੇ ਅੱਜ ਦੇਖੋ, ਅੱਗੇ ਇੱਥੇ ਪੰਜਾਹ ਪੰਜਾਹ ਗੱਡੀਆਂ ਖੜ੍ਹਦੀਆਂ ਸੀ, ਅੱਜ ਇੱਕ ਗੱਡੀ ਨਹੀਂ। ਤੁਹਾਡੇ ਚੈਨਲ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿੱਥੇ ਵੀ ਪਾਰਕਾਂ ਬਣੀਆਂ ਨੇ ਉੱਥੇ ਗੱਡੀਆਂ ਖੜ੍ਹੀਆਂ ਕਰਨ, ਨਹੀਂ ਚਲਾਨ ਹੋਊਗਾ। ਬਾਜ਼ਾਰ ਦੇ ਵਿੱਚ ਗੱਡੀਆਂ ਨਾ ਖੜ੍ਹੀਆਂ ਕਰਨ, ਕਿਉਂਕਿ ਜਿੱਥੇ ਸਾਨੂੰ ਗੱਡੀ ਮਿਲ ਜਾਂਦੀ ਉੱਥੇ ਦੁਕਾਨਦਾਰ ਵੀਰਾਂ ਦਾ ਵੀ ਫੋਨ ਆ ਜਾਂਦਾ ਵੀ ਇੱਥੇ ਗੱਡੀ ਖੜ੍ਹੀ ਆ, ਅਸੀਂ ਫੋਟੋ ਖਿੱਚਣੀ ਆ, ਫੋਟੋ ਖਿੱਚ ਕੇ ਉਹਦਾ ਚਲਾਨ ਹੋ ਜਾਇਆ ਕਰੂਗਾ। ਉਹ ਆਪਣਾ ਆਰ ਟੀ ਓ the I D 'ਚ ਭਰੂਗਾ, ਜਿਹੜਾ ਉਹਦਾ ਲਿੰਕ ਆ ਆਰ ਟੀ ਓ ਸਾਹਿਬ ਦਾ।
ਕਿਸ ਤਰ੍ਹਾਂ ਦਾ ਜਿਹੜਾ ਮੈਸੇਜ ਹੈਗਾ ਜਿਹੜਾ ਕਾਰ ਮਾਲਕ ਨੂੰ ਜਾਊਗਾ, ਤਾਂ ਉਹ ਕਿਸ ਤਰ੍ਹਾਂ ਜਿਹੜਾ ਆਪਦਾ ਚਲਾਨ ਹੈ ਜੇ ਪੇ ਕਰ ਪਾਊਗਾ?
ਉਹਦੇ ਵਿੱਚ ਸਰ ਜਿਹੜਾ ਮੋਬਾਇਲ 'ਤੇ ਮੈਸੇਜ ਆਊਗਾ ਵੀ ਤੁਹਾਡਾ ਚਲਾਨ ਹੋ ਗਿਆ ਇੰਨਾ ਨੰਬਰ ਗੱਡੀ ਦਾ, ਰੋਂਗ ਪਾਰਕ ਆ ਜਗ੍ਹਾ 'ਤੇ ਖੜ੍ਹੀ ਸੀਗੀ, ਉਹਦੇ ਵਿੱਚ ਲਿੰਕ ਵੀ ਆਉਂਦਾ, ਉਹ 'ਤੇ ਔਨਲਾਈਨ ਉਹ ਭਰ ਸਕਦਾ। ਆਰ ਟੀ ਓ ਦਫ਼ਤਰ ਜਾਣ ਦੀ ਲੋੜ ਨਹੀਂ, ਉਸੇ ਲਿੰਕ 'ਤੇ ਜਿਹੜਾ ਹੈਗਾ ਉਹ ਜੁਰਮਾ ਜੁਰਮਾਨਾ ਔਨਲਾਈਨ ਅਦਾ ਕਰ ਸਕਦਾ।
ਕੀ ਹੁਣ ਉਹਦੇ 'ਚ ਸਿਫਾਰਿਸ਼ ਕੰਮ ਕਰੂਗੀ ਕਿਸ ਤਰ੍ਹਾਂ ਵੀ ਅਗਲਾ ਲਿੰਕ ਵਾਪਸ ਕਰਵਾ ਸਕਦਾ ਕਿ ਉਹ ਨਹੀਂ ਹੋਊਗਾ ਬਿਨਾਂ ਭਰੇ ਬਿਨਾਂ?
ਨਹੀਂ ਨਹੀਂ ਨਹੀਂ, ਕੋਈ ਇਹਦੇ ਇਹਦਾ ਭਰ ਨਹੀਂ ਪੜੇਗਾ ਜੀ।
ਤਾਂ ਤੁਹਾਡੇ ਲਈ ਕਿੰਨਾ ਕੁ ਸੁਖਾਲਾ ਹੋ ਗਿਆ?
ਸਾਨੂੰ ਬਹੁਤ ਸੁਖਾਲਾ ਹੋ ਗਿਆ ਸਰ। ਕੱਲ੍ਹ ਅਸੀਂ ਇੱਕ ਸੌ ਇਕੱਤੀ ਚਲਾਨ ਕੱਟੇ ਨੇ। ਨਹੀਂ, ਚਲਾਨ ਕੱਟਣਾ ਬਹੁਤ ਔਖਾ।
ਤਾਂ ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ ਸੰਗਰੂਰ ਦੇ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ
ਇਹਦੇ ਨਾਲ ਦੇਖੋ, ਬੜੇ ਲੋਕਾਂ ਨੇ ਸਾਨੂੰ ਕਿਹਾ ਵੀ ਬਹੁਤ ਵਧੀਆ ਗੱਲ ਹੋਈ, ਕਿਉਂਕਿ ਕੋਈ ਮਰੀਜ਼ ਜਾਂਦਾ ਸੀ ਜਾਂ ਕੋਈ ਬੱਚਾ ਆਪਦੇ ਪੜ੍ਹਾਈ ਵਾਸਤੇ ਜਾਂਦਾ ਸੀ, ਜਾਮ 'ਚ ਫਸ ਜਾਂਦੇ ਸੀ ਲੋਕ। ਹੁਣ ਉਹ ਜਾਮ ਲੱਗਣਾ ਬੰਦ ਹੋ ਗਿਆ। ਇਸ ਲਈ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਵੀ ਜਿੱਥੇ ਪਾਰਕ ਦੀ ਜਗ੍ਹਾ ਬਣੀ ਹੈ ਉੱਥੇ ਖੜ੍ਹੀ ਕਰੋ, ਦੋ ਮਿੰਟਾਂ ਦੀ ਗੱਲ ਹੁੰਦੀ ਹੈ। ਨਾ ਖੜ੍ਹਨ, ਨਾ ਬਾਜ਼ਾਰ 'ਚ ਖੜ੍ਹੀ ਕਰਨ, ਨਾ ਰੋਡ 'ਤੇ ਖੜ੍ਹੀ ਕਰਨ, ਕਰਨਗੇ ਤਾਂ ਚਲਾਨ ਹੋਣਗੇ।
ਹੁਣ ਇੱਕ ਉਹ ਲੋਕਾਂ ਨੂੰ ਅਪੀਲ ਕਰ ਦਿਓ ਜਿਹੜੇ ਕਈ ਵਾਰੀ ਕੰਨ ਨੂੰ ਫੋਨ ਲਵਾ ਆਉਂਦੇ ਸੀ ਜਾਂ ਕਿਸ ਤਰ੍ਹਾਂ ਵੀ ਹੁਣ ਇਹ ਚੀਜ਼ਾਂ ਨਹੀਂ ਚੱਲਣਗੀਆਂ, ਤਾਂ ਇਹ ਲਈ ਉਹ ਸਾਵਧਾਨ ਹੋ ਜਾਣ।
ਉਹ ਤਾਂ ਹੈ ਹੀ ਨਹੀਂ ਸਰ, ਹੁੰਦੀ ਨਹੀਂ ਗੱਡੀ ਕੋਲੇ ਕੋਈ, ਲੌਕ ਕਰਕੇ ਚਲੇ ਜਾਂਦੇ ਨੇ, ਅਸੀਂ ਚਲਾਨ ਕਰਕੇ ਚਲੇ ਜਾਂਦੇ ਹਾਂ, ਨਾ ਫੋਨ ਹੋਵੇ ਨਾ ਸਾਨੂੰ ਮਿਲਣਾ ਉਹਨਾਂ ਨੂੰ ਅਸੀਂ, ਉਹ ਤਾਂ ਭਰਨੇ ਪੈਣਗੇ ਜਦੋਂ ਮੈਸੇਜ ਚਲਿਆ ਗਿਆ।
ਹੁਣ ਇਹੀ ਹੋਵੇਗਾ ਜੇਕਰ ਤੁਸੀਂ ਨਹੀਂ ਚਲਾਣ ਚਾਹੁੰਦੇ ਤਾਂ ਸਹੀ ਜਗ੍ਹਾ ਤੇ ਪਾਰਕ ਕਰੋਗੇ।
ਜੀ ਸਰ ਜੀ।
ਇਹ ਜਿਹੜੀ ਸੰਗਰੂਰ ਦੇ ਵਿੱਚ ਹੈ ਮੁਹਿੰਮ ਕਿ ਹੋਰ ਥਾਵਾਂ ਤੇ ਵੀ ਹੋਈ ਹੈ?
ਸਾਰੇ ਸਰ, ਸਾਰੇ ਹੋ ਗਏ ਸਾਰੇ ਪੰਜਾਬ ਦੇ ਵਿੱਚ।
ਪੂਰੇ ਪੰਜਾਬ ਦੇ ਵਿੱਚ?